ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਦੇ ਮਸਤ ਨਗਰ ਵਿਖੇ ਬੀਤੀ ਰਾਤ ਇੱਕ ਚੋਰੀ ਦੀ ਘਟਨਾ ਸਾਹਮਣੇ ਆਈ, ਜਿਸ ਨਾਲ ਪੂਰਾ ਇਲਾਕਾ ਸਹਿਮਿਆ ਹੋਇਆ। ਬੇਖੌਫ ਚੋਰਾਂ ਨੇ ਘਰ ਅੰਦਰ ਦਾਖਲ ਹੋ ਕੇ ਅਲਮਾਰੀਆਂ ਦੇ ਲੋਕ ਤੋੜੇ ਅਤੇ ਲੱਖਾਂ ਰੁਪਇਆਂ ਦੇ ਗਹਿਣੇ ਤੇ ਨਕਦੀ ਚੱਕ ਕੇ ਚੋਰ ਫਰਾਰ ਹੋ ਗਏ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਆਸ਼ਾ ਰਾਣੀ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਸਮੇਤ ਰਾਮਲੀਲਾ ਦੇਖਣ ਗਈ ਹੋਈ ਸੀ ਤੇ ਰਾਤ ਕਰੀਬ 1:30 ਵਜੇ ਜਦੋਂ ਉਹ ਘਰ ਵਾਪਿਸ ਆਏ ਤਾਂ ਉਹਨਾਂ ਨੇ ਦਿਲ ਦਹਿਲਾ ਦੇਣ ਵਾਲਾ ਨਜ਼ਾਰਾ ਵੇਖਿਆ। ਘਰ ਦੇ ਦਰਵਾਜ਼ੇ ਖੁੱਲੇ ਹੋਏ ਪਏ ਸਨ ਅਤੇ ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਹੋਇਆ ਸੀ ਅਤੇ ਅਲਮਾਰੀਆਂ ਦੇ ਲੋਕ ਟੁੱਟੇ ਪਏ ਸਨ। ਆਸ਼ਾ ਰਾਣੀ ਦੇ ਦੱਸਣ ਮੁਤਾਬਿਕ ਚੋਰਾਂ ਵੱਲੋਂ ਕਰੀਬ 3.5 ਤੋਲੇ ਸੋਨੇ ਦੇ ਗਹਿਣੇ, ਲਗਭਗ 6000 ਰੁਪਏ ਨਕਦੀ ਅਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਚੋਰ ਫਰਾਰ ਹੋ ਗਏ। ਇਸ ਘਟਨਾ ਨਾਲ ਪਰਿਵਾਰ ਨੂੰ ਕਰੀਬ 4 ਤੋਂ 5 ਲੱਖ ਰੁਪਏ ਦਾ ਭਾਰੀ ਨੁਕਸਾਨ ਹੋਇਆ। ਉਹਨਾਂ ਨੇ ਦੱਸਿਆ ਕਿ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦਿੱਤੀ ਗਈ ਹੈ ਅਤੇ ਸੂਚਨਾ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਘਟਨਾ ਵਾਲੇ ਸਥਾਨ ਤੇ ਪਹੁੰਚੀ ਅਤੇ ਜਾਇਜ਼ਾ ਲੈਂਦੇ ਹੋਏ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਪਰ ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਖੜਾ ਹੋਇਆ ਹੈ ਕਿ ਜਦੋਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਸ਼ਹਿਰ ਵਿੱਚ ਪੁਲਿਸ ਵੱਲੋਂ ਸਖਤੀ ਦਿਖਾਈ ਜਾ ਰਹੀ ਹੈ, ਫਿਰ ਵੀ ਇਹ ਬੇਖੌਫ ਚੋਰ ਕਿਸੇ ਵੀ ਡਰ ਭੈ ਤੋਂ ਬਿਨਾਂ ਆਏ ਦਿਨ ਵਾਰਦਾਤਾਂ ਨੂੰ ਅੰਜਾਮ ਕਿਵੇਂ ਦੇ ਰਹੇ ਹਨ? ਮਸਤ ਨਗਰ ਦੇ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਕਾਬੂ ਕਰਕੇ ਇਨਸਾਫ ਦਿਵਾਇਆ ਜਾਵੇ ਤਾਂ ਜੋ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। Phagwara News ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂ ਭੈਣ ਜੀ, ਆਪਣਾ?
ਆਸ਼ਾ ਰਾਣੀ।
ਆਸ਼ਾ ਰਾਣੀ, ਕਿੱਥੇ ਰਹਿੰਦੇ ਆਪਾਂ?
ਮਸਤ ਨਗਰ ਰਹਿੰਦੇ।
ਹਾਂ, ਕੀ ਮਾਮਲਾ ਕੀ ਕਿ ਜਿਹੜਾ ਤੁਸੀਂ ਮਤਲਬ ਕਿ ਆਪਣੇ ਘਰ ਦੇ ਬਾਹਰ
ਅਸੀਂ ਰਾਮਲੀਲਾ ਦੇਖਣ ਗਏ ਸੀਗੇ ਤਾਂ ਅਸੀਂ ਜਦੋਂ 1:30 ਵਜੇ ਵਾਪਸ ਆਏ ਅਤੇ ਆ ਕੇ ਜਦੋਂ ਲੋਕ ਬਾਹਰਲਾ ਖੋਲ੍ਹਿਆ ਤਾਂ ਬੱਚੇ ਅੰਦਰ ਆ ਗਏ ਤੇ ਮੈਂ ਬਾਥਰੂਮ ਚਲ ਗਈ। ਤਾਂ ਜਦ ਬੱਚਿਆਂ ਨੇ ਆ ਕੇ ਦੇਖਿਆ ਤਾਂ ਕਹਿੰਦਾ, "ਮੰਮਾ ਜੀ, ਤੁਸੀਂ ਲੋਕ ਨਹੀਂ ਲਾਇਆ ਸੀਗਾ?" ਮੈਂ ਕਿਹਾ, "ਬੇਟਾ, ਮੈਂ ਸਾਰੇ ਲੋਕ ਲਾਏ ਆ।" ਕਹਿੰਦਾ, "ਮੰਮਾ, ਫਰਿੱਜ ਤੇ ਚਾਬੀ ਹੈ ਨਹੀਂ ਗੀ।" ਫਰਿੱਜ ਤੋਂ ਚਾਬੀ ਚੱਕ ਕੇ ਉਹਨਾਂ ਨੇ ਲੋਕ ਖੋਲ੍ਹਿਆ, ਖੋਲ੍ਹ ਕੇ ਅੰਦਰ ਇਹਨਾਂ ਦੇ ਆਹ ਕੁੰਡਾ ਤਾਂ ਖੁੱਲ੍ਹਾ ਹੀ ਹੁੰਦਾ, ਇੱਦਾਂ ਭੇੜਿਆ ਸੀਗਾ ਤੇ ਉਹਨਾਂ ਨੇ ਅਲਮਾਰੀ ਵਿੱਚ ਲੋਕਰ ਤੋੜ ਕੇ।
ਹਾਂਜੀ, ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
5000 ਰੁਪਈਆ ਸੀ ਪੰਜ।
ਹਾਂਜੀ, ਕੈਸ਼ ਕਿੰਨਾ ਜੀ?
5000।
ਹਾਂ, ਕੋਈ ਹੋਰ ਵੀ?
1500 ਰੁਪਈਆ ਮੇਰੇ ਗੱਲੇ ਵਿੱਚ ਸੀ, ਉਹ ਸੇਫ ਬੱਚਿਆਂ ਨੇ ਰੱਖ ਦਿੰਦੇ ਸੀਗੇ।
ਕੋਈ ਗੋਲਡ ਵਗੈਰਾ ਵੀ ਲੈ ਗਏ?
ਗੋਲਡ ਵੀ ਲੈ ਗਏ।
ਕਿੰਨਾ ਲੈ ਗਏ ਗੋਲਡ?
ਗੋਲਡ ਲੈ ਗਏ 3.5 ਤੋਲੇ ਦਾ, ਚੈਨੀ, ਮੁੰਦੀ, ਟੋਪਸ, ਦੋ ਮੁੰਦੀਆਂ ਛੋਟੀ ਇੱਕ ਬੇਟੀ ਦੀ।
ਤੇ ਕੋਈ ਕੈਮਰਿਆਂ ਵਿੱਚ ਆਏ ਬੰਦੇ? ਕੈਮਰੇ ਲੱਗੇ ਆ?
ਨਹੀਂ ਜੀ, ਕੋਈ ਨਹੀਂ ਆਏ ਕੈਮਰੇ 'ਚ।
ਤੇ ਪੁਲਿਸ 'ਚ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕਾਰਵਾਈ ਕੀਤੀ। ਰਾਤੀ 3 ਵਜੇ ਉਹਨਾਂ ਨੂੰ ਫੋਨ ਕੀਤਾ ਸੀ, ਉਹ ਆ ਗਏ ਸੀ।
ਪੁਲਿਸ ਆਈ ਸੀ?
ਹਾਂਜੀ।
ਤੇ ਕੀ ਜਿੱਦਾਂ ਹੁਣ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਅਸੀਂ ਤਾਂ ਮੰਗ ਇਹੀ ਰੱਖਦੇ ਆ ਕਿ ਸਾਨੂੰ ਇਨਸਾਫ ਮਿਲਿਆ ਜਾਵੇ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਲਗਭਗ 4-5 ਲੱਖ ਦਾ ਤਾਂ ਹੋ ਹੀ ਗਿਆ।
ਤੇ ਤੁਸੀਂ ਕਿੱਥੇ ਗਏ ਸੀਗੇ?
ਅਸੀਂ ਰਾਮਲੀਲਾ ਦੇਖਣ ਗਏ ਸੀਗੇ।
ਅਤੇ ਜਿੰਦੇ ਵਗੈਰਾ ਕਿੱਦਾਂ?
ਸਾਰੇ ਲੋਕ ਬਾਹਰਲੇ ਗੇਟਾਂ ਦੇ ਲੋਕ ਲੱਗੇ ਹੋਏ ਸੀ, ਉੱਪਰਲਾ ਗੇਟ ਪੌੜੀ ਵਾਲਾ ਤੋੜ ਕੇ ਉੱਧਰ ਦੀ ਆਏ ਆ।
ਮੇਰਾ ਨਾਮ ਹਰਪ੍ਰੀਤ ਹੈ ਜੀ।
ਹੈਂ ਜੀ?
ਹਰਪ੍ਰੀਤ।
ਹਰਪ੍ਰੀਤ ਜੀ, ਕਿੱਥੇ ਰਹਿੰਦੇ ਆਪਾਂ?
ਮਸਤ ਨਗਰ।
ਮਸਤ ਨਗਰ ਦੇ ਵਿੱਚ ਰਹਿੰਦੇ। ਕੀ ਬਾਹਰ ਮਤਲਬ ਕਿ ਆਪਣਾ ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਆਪਣੇ ਘਰ ਦੇ ਬਾਹਰ ਖੜ੍ਹੇ ਆ?
ਐਕਚੁਅਲੀ ਸਾਨੂੰ ਰਾਤ ਕਾਲ ਆਈ ਸੀ 3 ਕੁ ਵਜੇ ਦੇ ਕਰੀਬ ਕਿ ਚੋਰੀ ਹੋਈ ਆ, ਤੇ 100 ਨੰਬਰ 'ਤੇ ਕਾਲ ਵਗੈਰਾ ਕਰ ਦਿੱਤੀ ਸੀਗੀ ਪਹਿਲਾਂ, ਤੇ 4 ਕੁ ਵਜੇ ਪੁਲਿਸ ਆਈ ਆ ਤੇ ਉਹ ਆਪਣੀ ਇਨਵੈਸਟੀਗੇਸ਼ਨ ਕਰਕੇ ਗਏ ਆ।
ਸਰ, ਨੁਕਸਾਨ ਕਿੰਨਾ ਕੁ ਹੋ ਗਿਆ ਇਹਨਾਂ ਦਾ?
ਨੁਕਸਾਨ ਜੀ ਇਹਨਾਂ ਦੇ ਕਹਿਣ ਮੁਤਾਬਕ 4-5 ਲੱਖ ਦੇ ਕਰੀਬ ਹੋ ਗਿਆ ਜੀ।
ਕੀ ਕੀ ਲੈ ਗਏ ਸਰ?
ਗੋਲਡ ਸੀ ਇਹਨਾਂ ਦਾ ਤੇ ਬਾਕੀ ਕੈਸ਼ ਵਗੈਰਾ ਸੀਗਾ ਤੇ ਬਾਕੀ ਛੋਟਾ ਮੋਟਾ ਸਮਾਨ ਸੀਗਾ ਜਾਂ ਕੱਪੜੇ ਵਗੈਰਾ ਸੀ ਥੋੜ੍ਹੇ, ਉਹ ਵੀ ਲੈ ਗਏ।
ਅਤੇ ਸਰ, ਇਹ ਕਿੱਥੇ ਗਏ ਹੋਏ ਸੀਗੇ?
ਇਹ ਰਾਮਲੀਲਾ ਦੇਖਣ ਗਏ ਹੋਏ ਸੀਗੇ ਜੀ।
ਅਤੇ ਇਹਨਾਂ ਨੂੰ ਫਿਰ ਕਿੱਦਾਂ ਪਤਾ ਲੱਗਾ?
ਇਹ ਜਦੋਂ ਘਰ ਆਏ ਆ, ਘਰ ਆ ਕੇ ਇਹਨੇ ਦੇਖਿਆ ਜਿੱਥੇ ਚਾਬੀਆਂ ਵਗੈਰਾ ਰੱਖਦੇ ਆ ਤਾਂ ਇਹਨਾਂ ਨੂੰ ਉੱਥੇ ਚਾਬੀਆਂ ਨਹੀਂ ਮਿਲੀਆਂ। ਮੁੰਡੇ ਨੇ ਅੰਦਰ ਆ ਕੇ ਦੇਖਿਆ ਕਿ ਉਹਨੇ ਪੁੱਛਿਆ ਕਿ ਮੰਮਾ, ਕਿ ਅੰਦਰ ਤੁਸੀਂ ਲੌਕ ਵਗੈਰਾ ਨਹੀਂ ਕੀਤਾ ਸੀ ਅਲਮਾਰੀਆਂ ਨੂੰ? ਉਹ ਕਹਿੰਦੇ ਲੌਕ ਕਰਕੇ ਗਏ ਹੋਏ ਸੀ, ਤੇ ਜਦੋਂ ਅੰਦਰ ਆ ਕੇ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ ਉੱਥੇ।
ਜਿਹੜੇ ਚੋਰ ਉੱਪਰੋਂ ਜੀ ਆਏ ਜਾਂ ਕਿੱਦਾਂ, ਮਤਲਬ ਗੇਟ ਰਾਹੀਂ ਆਏ?
ਇਹ ਜੀ ਆਏ ਆ ਤੇ ਇਹਨਾਂ ਦੇ ਘਰ ਦੇ ਬੈਕ ਸਾਈਡ ਦੇ ਉੱਤੇ ਖੇਤ ਵਗੈਰਾ ਪੈਂਦੇ ਆ, ਉਧਰੋਂ ਉਹ ਚੜ੍ਹੇ ਆ ਪਿੱਛੇ ਉੱਪਰ।
ਅਤੇ ਕੋਈ ਕੈਮਰੇ ਵਗੈਰਾ ਲੱਗੇ ਇੱਥੇ ਆਪਣੇ?
ਕੈਮਰੇ ਨਹੀਂ, ਇੱਥੇ ਤਾਂ ਕੋਈ ਨਹੀਂ ਹੈਗਾ ਜੀ। ਇੱਧਰ ਮੇਨ ਰੋਡ ਦੇ ਉੱਤੇ ਕੈਮਰਾ ਆ ਤੇ ਉਹ ਹਲੇ ਚੈੱਕ ਕਰਨਾ ਆ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ, ਵਿਅਕਤੀ?
ਨਹੀਂ, ਹਲੇ ਕੈਮਰਿਆਂ ਦੇ ਵੀ ਕੋਈ ਨਹੀਂ ਕੋਈ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ?
ਪੁਲਿਸ ਸ਼ਿਕਾਇਤ ਕਰ ਦਿੱਤੀ ਹੈ ਜੀ, ਪੁਲਿਸ ਆਈ ਸੀ ਉਹ ਆਪਣੀ।
ਅਤੇ ਪੁਲਿਸ ਆਈ ਸੀ ਮੌਕੇ 'ਤੇ ਸਰ?
ਹਾਂਜੀ, ਮੌਕਾ ਦੇਖ ਗਈ ਹੈ ਪੁਲਿਸ ਜੀ।
ਅਤੇ ਕੀ ਮੰਗ ਰੱਖਦੇ, ਜਿੱਦਾਂ ਸ਼ਹਿਰ ਦੇ ਵਿੱਚ ਅਤੇ ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਦੇਖੋ ਜੀ, ਜਿਹੜੀ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਜੀ, ਇਹਨੂੰ ਠੱਲ੍ਹ ਪੈਣੀ ਚਾਹੀਦੀ ਹੈ, ਕਿਉਂਕਿ ਦਿਨ ਪਰ ਦਿਨ ਇਹ ਜ਼ਿਆਦਾ ਚੋਰੀ ਦੀਆਂ ਵਾਰਦਾਤਾਂ ਬਹੁਤ ਜ਼ਿਆਦਾ ਹੋ ਰਹੀਆਂ ਆ। ਅਤੇ ਆਪਾਂ ਇਹ ਚਾਹੁੰਦੇ ਹਾਂ ਕਿ ਸਰਕਾਰ ਤੋਂ ਮੰਗ ਕਰਦੇ ਅਤੇ ਰਾਤ ਨੂੰ ਜਿੱਦਾਂ ਪੀਸੀਆਰ ਵਗੈਰਾ ਗੇੜਾ ਵਗੈਰਾ ਇੱਧਰ ਮਾਰਨ ਅਤੇ ਥੋੜ੍ਹਾ ਜਿਹਾ ਪਤਾ ਹੋਵੇ ਨਾ, ਡਰ ਦਾ ਡਰ ਪੈਣਾ ਚਾਹੀਦਾ ਹੈ ਲੋਕਾਂ ਦੇ ਵਿੱਚ, ਇਹਨਾਂ ਦੇ ਵਿੱਚ ਜਿਹੜੇ ਚੋਰ ਵਗੈਰਾ ਹੈ। ਨਹੀਂ ਤਾਂ ਆਉਣ ਵਾਲਾ ਟਾਈਮ ਤਾਂ ਫਿਰ ਬਹੁਤ ਮਾੜਾ ਹੈ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਵਾਰਦਾਤਾਂ ਚੋਰੀ ਦੀਆਂ ਹੋ ਰਹੀਆਂ।